ਇਹ ਖਾਲਸਾ ਜੀ, ਕੱਲੇ ਭਾਈਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਇੱਥੇ ਮਾਤਾਵਾਂ ਦੀ ਤੇ ਬੀਬੀਆਂ ਦੀ ਵੀ ਤੇ ਭੈਣਾਂ ਦੀ ਵੀ ਮੈਂ ਗੱਲ ਕਰ ਰਿਹਾ ਹਾਂ। ਉਸ ਵੇਲੇ ਮਾਤਾ ਭਾਗ ਕੌਰ ਜੀ ਸਨ ਨਾ, ਆਪ ਜੀ ਝਬਾਲ ਨਗਰ ਦੇ ਵਿੱਚ ਤੱਕਦੇ ਹੋ, ਤੇ ਕਿਵੇਂ ਉਹਨਾਂ ਨੇ ਯੁੱਧ ਕੀਤਾ। 2 ਇੰਚੀ ਪਾ ਕੇ ਤੇ ਜਾਣੋਂ ਰਹੇ ਮੁਗਲਾਂ ਦੇ ਨਾਲ ਲੜਨ ਵਾਸਤੇ ਮੁਕਤਸਰ। ਉਸ ਖਾਲਸਾ ਜੀ ਕਿੱਡੀ ਵੱਡੀ ਸ੍ਰੀ ਸਾਹਿਬ ਉਹਨਾਂ ਦੇ ਹੱਥ ਦੇ ਵਿੱਚ ਹੋਵੇਗੀ ਤੇ ਕਿਵੇਂ ਉਹਨਾਂ ਨੇ ਯੁੱਧ ਕੀਤਾ। 40 ਸਿੰਘਾਂ ਨੂੰ ਨਾਲ ਲੈ ਕੇ ਗਏ ਜਿਹੜੇ ਬੇਦਾਵਾ ਲਿਖ ਕੇ ਆਏ ਸਨ। ਉਹ ਮਾਤਾ ਦੀ ਦੇਣ ਹੈ, ਮਾਤਾ ਭਾਗ ਕੌਰ ਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਖਾਲਸਾ ਜੀ ਮਾਤਾ ਜੀ ਦੀ ਦੇਣ ਹੈ। ਤੇ ਜੇ ਅਸੀਂ ਇਕੱਲੇ ਭਾਈਆਂ ਦੀ ਨਹੀਂ ਕਿ ਇਕੱਲੇ ਸਿੰਘਾਂ ਨੇ ਸ਼ਸਤਰ ਧਾਰੀ ਹੋਏ ਤੇ ਸਿੰਘਾਂ ਨੇ ਸ਼ਸਤਰ ਧਾਰਨ ਕੀਤੇ, ਬਹੁਤ ਜਿਹੜਾ ਹੈ ਗੁਰ ਇਤਿਹਾਸ ਦੇ ਵਿੱਚ ਮਾਤਾਵਾਂ ਵੀ ਐਸੀਆਂ ਹੋਈਆਂ, ਸਿੱਖ ਡੋਲ ਗਏ ਤੇ ਮਾਤਾਵਾਂ ਨੇ ਫਿਰ ਉਹਨਾਂ ਸਿੱਖਾਂ ਦੇ ਵਿੱਚ ਜੋਸ਼ ਭਰ ਕੇ ਤੇ ਗੁਰੂ ਦੇ ਨਾਲ ਜੋੜਿਆ। ਇਹ ਮਾਤਾਵਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਗੁਰ ਇਤਿਹਾਸ ਦੇ ਵਿੱਚ। ਇਕੱਲੇ ਸਿੱਖ ਹੀ ਨਹੀਂ ਕੁਰਬਾਨੀਆਂ ਕਰਨ ਵਾਲੇ, ਮਾਤਾਵਾਂ ਵੀ ਐਸੀਆਂ ਹੋਈਆਂ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਗਲਾਂ ਦੇ ਵਿੱਚ ਪਵਾ ਲਏ। ਕੋਈ ਕੁਰਬਾਨੀ ਛੋਟੀ ਨਹੀਂ ਖਾਲਸਾ ਜੀ, ਸ਼ਹੀਦੀ ਤੋਂ ਵੀ ਵੱਧ ਕੇ ਹੈ। ਇੱਕ ਤੇ ਸ਼ਹੀਦੀ ਹੁੰਦੀ ਨਾ ਖਾਲਸਾ ਜੀ ਕਿ ਵਾਰ ਹੋ ਜਾਣਾ ਤੇ ਸਿਰ ਧੜ ਤੋਂ ਅਲੱਗ ਹੋ ਜਾਣਾ ਤੇ ਮੌਤ ਹੋ ਜਾਣੀ ਤੇ ਗੁਰੂ ਨੂੰ ਪਿਆਰੇ ਹੋ ਜਾਣਾ। ਤੇ ਖਾਲਸਾ ਜੀ, ਉਹਨਾਂ ਮਾਤਾਵਾਂ ਦੇ ਵੱਲ ਵੇਖੋ ਜੋ ਰੋਜ਼ ਹੀ ਆਪਣੇ ਸਾਹਮਣੇ ਆਪਣੇ ਪੁੱਤਰ ਦੇ ਟੋਟੇ ਹੁੰਦਿਆਂ ਵੇਖਦੀਆਂ ਤੇ ਫਿਰ ਵੀ ਜਿਉਂਦੀਆਂ ਬੈਠੀਆਂ ਤੇ ਚੱਕੀ ਨੂੰ ਪੀਹ ਰਹੀਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿੱਡਾ ਵੱਡਾ ਯੋਗਦਾਨ ਹੈ, ਕਿੱਡੀ ਵੱਡੀ ਸ਼ਹੀਦੀ ਹੈ, ਜੋ ਰੋਜ਼ ਹੀ ਆਪਣੇ ਪੁੱਤਰ ਦੀ ਜਾਨ ਨੂੰ ਨਿਕਲਦਿਆਂ ਵੇਖਦੀਆਂ ਤੇ ਆਪਸ ਦੇ ਵਿੱਚ ਆਖਦੀਆਂ, ਨਹੀਂ ਅੱਜ ਮੇਰਾ ਪੁੱਤਰ ਸ਼ਹੀਦ ਹੋਇਆ, ਇਹਨੇ ਅੱਜ ਮੇਰਾ ਮਾਣ ਵਧਾਇਆ ਮੇਰੇ ਗਲ ਦੇ ਵਿੱਚ ਪੈ ਕੇ, ਤੇ ਕੱਲ੍ਹ ਨੂੰ ਤੇਰੇ ਪੁੱਤਰ ਦੀ ਵਾਰੀ ਓ, ਤੇ ਇਹ ਤੇਰਾ ਪੁੱਤਰ ਕੱਲ੍ਹ ਨੂੰ ਤੇਰਾ ਮਾਣ ਵਧਾਵੇਗਾ। ਐਸੀਆਂ ਸਨ ਮਾਤਾਵਾਂ ਖਾਲਸਾ ਜੀ। ਅਸੀਂ ਕੀ ਕਰਦੇ? ਹੁਣ ਕਿੱਥੇ ਗੱਲ ਰਹਿ ਗਈ? ਇੱਕ ਬੱਚਾ ਉਹ ਵੀ ਜਿਹੜਾ ਹੁੰਦਾ ਤੇ ਉਹ ਵੀ ਵਿਦੇਸ਼ ਦੇ ਵਿੱਚ ਤੋਰ ਦਿੱਤਾ, ਇਸ ਤੋਂ ਵੱਧ ਤੇ ਸਾਡੀ ਸੋਚ ਹੀ ਕੋਈ ਨਹੀਂ ਰਹਿ ਗਈ। ਇਹ ਖਾਲਸਾ ਜੀ, ਗੋਰਿਆਂ ਨੂੰ ਅਸੀਂ ਜੰਮ ਜੰਮ ਕੇ ਦੇ ਰਹੇ ਹਾਂ, ਪਰ ਆਪਣੇ ਗੁਰੂ ਨੂੰ ਕੋਈ ਵੀ ਨਹੀਂ ਦੇ ਰਿਹਾ। ਤੇ ਖੁਸ਼ੀ ਅਸੀਂ ਆਖਦੇ ਹਾਂ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਮਿਲ ਜਾਵੇ। ਰਾਜ ਅਸੀਂ ਆਖਦੇ ਹਾਂ ਕਿ ਖਾਲਸੇ ਦਾ ਆ ਜਾਵੇ, ਤੇ ਬੱਚੇ ਜੰਮ ਜੰਮ ਕੇ ਤੇ ਅਸੀਂ ਗੋਰਿਆਂ ਨੂੰ ਦੇਈ ਜਾ ਰਹੇ, ਤੇ ਰਾਜ ਸਾਡਾ ਆਵੇਗਾ ਕਿ ਉਹਨਾਂ ਦਾ ਆਵੇਗਾ?